Punjabi kahani ਰੋਸਨੀ ਥੱਲੇ ਹਨੇਰਾ। ਆਓ ਸਾਰੀ ਕਹਾਣੀ ਸੁਣਦੇ ਹਾਂ ਤੇ ਦੇਖਦੇ ਹਾਂ ਕੀ ਬਣਦਾ ਇਸ ਕਹਾਣੀ ਦੇ ਅੰਦਰ। ਰਾਤ ਦੇ ਸਵਾ ਬਾਰਾਂ ਵਜੇ ਦਾ ਟਾਈਮ ਸੀ। ਇੱਕ ਪਿੰਡ ਦੇ ਵਿੱਚ ਇੱਕ ਪੁਰਾਣੀ ਲਾਇਬ੍ਰੇਰੀ ਸੀ ਜਿਹੜੀ ਸਾਲਾਂ ਤੋਂ ਬੰਦ ਪਈ ਸੀ। ਉਸ ਲਾਇਬ੍ਰੇਰੀ ਦੇ ਅੰਦਰ ਇੱਕ ਅਲਮਾਰੀ ਵਿੱਚ ਦੀ ਇੱਕ ਇਨਸਾਨ ਦੇਖਦਾ ਕਿ ਰੋਸ਼ਨੀ ਆ ਰਹੀ ਹੈ। ਐਂ ਲੱਗਦਾ ਜਿਵੇਂ ਹਵਾ ਦੇ ਵਿੱਚ ਮੋਮਬੱਤੀ ਦੀ ਰੋਸ਼ਨੀ ਹੋਵੇ ਤੇ ਜਿਵੇਂ ਜਗਬੁਝ ਜਗਬੁਝ ਕਰ ਰਹੀ ਹੁੰਦੀ ਹੈ ਤੇ ਕਦੇ ਰੋਸ਼ਨੀ ਆਉਂਦੀ ਹੈ, ਕਦੇ ਨਹੀਂ, ਕਦੇ ਹਟ ਜਾਂਦੀ ਹੈ, ਹਨੇਰਾ ਹੋ ਜਾਂਦਾ। ਤਾਂ ਇਹ ਸਾਰਾ ਕੁਝ ਦੇਖ ਕੇ ਇਹ ਲੱਗਦਾ ਸੀ ਵੀ ਇਹ ਰੋਸ਼ਨੀ, ਇਹ ਮੋਮਬੱਤੀ ਉੱਥੇ ਜਲਾਈ ਕਿਹਨੇ। ਇੱਕ ਨੌਜਵਾਨ ਇਹ ਸਾਰਾ ਕੁਝ ਦੇਖ ਰਿਹਾ ਸੀ ਤੇ ਉਹ ਨੌਜਵਾਨ ਪੁਰਾਣੀਆਂ ਅਣਸੁਣੀਆਂ ਕਹਾਣੀਆਂ ਜਿਹੜੀਆਂ ਕੋਈ ਵੀ ਐਂ ਹੁੰਦਾ ਵੀ ਉਹਨਾਂ ਦੀ ਖੋਜ ਕਰਦਾ ਰਹਿੰਦਾ ਗੱਲਾਂ ਦੀ, ਵੀ ਇਹ ਹੋ ਕੀ ਹੈ, ਇਹ ਕੀ ਚੀਜ਼ ਹੈ, ਉਹ ਗੱਲਾਂ ਦੀ ਸਾਰਿਆਂ ਦੀ ਖੋਜ ਕਰਦਾ। ਤਾਂ ਉਹ ਸੋਚਦਾ, ਪਰ ਇਹ ਤਾਂ ਲਾਇਬ੍ਰੇਰੀ ਉੱਨੀ ਸੌ ਚੁਰਾਸੀ ਤੋਂ ਬੰਦ ਪਈ ਸੀ, ਇੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਤੇ ਉਹ ਇਨਸਾਨ ਸੋਚਦਾ, ਪੱਤਰਕਾਰ ਵੀ ਆ ਉਹ, ਤੇ ਉਹ ਸੋਚਦਾ ਤੇ ਸੋਚ ਕੇ ਉਹਦੇ ਵੱਲ ਵੱਧਦਾ, ਉਸ ਲਾਇਬ੍ਰੇਰੀ ਦੇ ਦਰਵਾਜ਼ੇ ਵੱਲ। ਦਰਵਾਜ਼ਾ ਖੋਲ੍ਹਦਾ, ਅੰਦਰ ਪੈਰ ਰੱਖਦਾ ਤਾਂ ਉਹਨੂੰ ਇਹ ਲੱਗਦਾ ਵੀ ਅੰਦਰ ਕੋਈ ਬੈਠਾ ਕਿਤਾਬ ਪੜ੍ਹ ਰਿਹਾ ਹੋਵੇ। ਕਿਤਾਬ ਦੇ ਪੰਨੇ ਇੱਧਰ ਉੱਧਰ ਪਲਟੇ ਜਾ ਰਹੇ ਆ, ਪਰ ਜਦੋਂ ਜਾਂਦਾ ਤਾਂ ਇੱਕ ਪੁਰਾਣੀ ਕਿਤਾਬ ਪਈ ਹੁੰਦੀ ਹੈ ਇੱਕ ਮੇਜ਼ ਦੇ ਉੱਪਰ, ਜਿਸ ਦੇ ਉੱਤੇ ਲਿਖਿਆ ਹੁੰਦਾ ਰੋਸਨੀ ਥੱਲੇ ਹਨੇਰਾ। ਤਾਂ ਉਹ ਨੌਜਵਾਨ ਉਸ ਕਿਤਾਬ ਵੱਲ ਦੇਖਦਾ ਤੇ ਉਹ ਲਿਖਿਆ ਪੜ੍ਹਦਾ। ਜਦੋਂ ਉਹ ਉਹਨਾਂ ਲਿਖਿਆ ਪੜ੍ਹਿਆ ਪੜ੍ਹਦਾ ਗਾ ਤਾਂ ਉਹ ਤੋਂ ਬਾਅਦ ਉਹ ਅਗਲਾ ਪੰਨਾ ਫਰੋਲਦਾ। ਉਸ 'ਤੇ ਲਿਖਿਆ ਸੀ, ਜਿਸਨੇ ਵੀ ਇਹ ਪੜ੍ਹਿਆ ਉਸਦੀ ਆਖਰੀ ਰੋਸ਼ਨੀ ਹੈ, ਉਸਨੇ ਆਖਰੀ ਰੋਸ਼ਨੀ ਵੇਖ ਲਈ। ਤਾਂ ਇਹ ਪੜ੍ਹ ਕੇ ਉਹਦੇ ਮਨ ਦੇ ਵਿੱਚ ਵਿਚਾਰ ਆਉਂਦਾ ਵੀ ਇਹ ਵੀ ਕਿਸੇ ਨੇ ਮਜ਼ਾਕ ਲਈ ਲਿਖਿਆ ਹੋਊਗਾ। ਤਾਂ ਥੋੜ੍ਹਾ ਜਿਹਾ ਅੱਗੇ ਜਾਂਦਾ, ਅੱਗੇ ਕੀ ਵੇਖਦਾ, ਅੱਗੇ ਇੱਕ ਹੋਰ ਕਿਤਾਬ ਪਈ ਹੁੰਦੀ ਹੈ, ਜਿਹਨੂੰ ਖੋਲ੍ਹਦਾ ਉਹ, ਉਸ ਦੇ ਵਿੱਚ ਇੱਕ ਫੋਟੋ ਛਪੀ ਹੁੰਦੀ ਹੈ। ਫੋਟੋ ਉਹਦੀ ਆਪਦੀ ਹੁੰਦੀ ਹੈ, ਇੱਕ ਨਾਲ ਉਹਦੇ ਹੋਰ ਔਰਤ ਖੜ੍ਹੀ ਹੁੰਦੀ ਹੈ ਜਿਹਦੇ ਕਾਲੇ ਰੰਗ ਦੇ ਕੱਪੜੇ ਪਾਏ ਹੁੰਦੇ ਆ। ਤੇ ਉਹ ਔਰਤ ਨੂੰ ਦੇਖਦਾ ਤੇ ਫਿਰ ਉਹ ਇੱਕਦਮ ਕਿਤਾਬ ਬੰਦ ਕਰ ਦਿੰਦਾ ਤੇ ਸੋਚਣ ਲੱਗ ਜਾਂਦਾ। ਤੇ ਉਹ ਸੋਚਦਾ ਵੀ ਹੈ ਕਿ ਮੈਂ ਇਸ ਔਰਤ ਨੂੰ ਕਦੇ ਮਿਲਿਆ ਨਹੀਂ, ਪਰ ਇਹ ਇਸ ਤਰ੍ਹਾਂ ਮੇਰੀ ਫੋਟੋ। ਤਾਂ ਉਹ ਯਾਰ ਉਹ ਸੋਚਦਾ ਤਾਂ ਉੱਥੇ ਇੱਕ ਸਾਹ ਲੈਣ ਦੀ ਆਵਾਜ਼ ਆਉਣ ਲੱਗ ਜਾਂਦੀ ਹੈ, ਜਿਵੇਂ ਔਰਤ ਕੋਈ ਸਾਹ ਲੈ ਰਹੀ ਹੋਵੇ। ਤੇ ਇੱਕ ਕੰਬਦੀ ਆਵਾਜ਼ ਵੀ ਸੁਣਾਈ ਦਿੱਤੀ, ਤੂੰ ਆ ਗਿਆ। ਇਹ ਸੁਣ ਕੇ ਉਹ ਡਰ ਜਾਂਦਾ। ਡਰਦਾ ਤਾਂ ਉਹ ਅੱਗੇ ਥੋੜ੍ਹਾ ਜਿਹਾ ਹੋਰ ਜਾਂਦਾ ਅਤੇ ਜਿਹੜੀ ਉਹਦੇ ਕੋਲ ਟਾਰਚ ਹੁੰਦੀ ਹੈ, ਉਹ ਜਗਾ ਕੇ ਜੇ ਰੋਸ਼ਨੀ ਕਰਦਾ ਤਾਂ ਉਸ ਰੋਸ਼ਨੀ ਦੇ ਵਿੱਚ ਉਹਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ, ਪਰ ਇੱਕ ਕੰਧ ਦੇ ਉੱਤੇ ਪਰਛਾਵਾਂ ਪੈ ਜਾਂਦਾ ਕਿਸੇ ਚੀਜ਼ ਦਾ। ਜਦੋਂ ਪਰਛਾਵਾਂ ਦੇਖਦਾ, ਉਹ ਹੋਰ ਡਰ ਜਾਂਦਾ। ਜਦੋਂ ਉਹ ਸਾਇਆ ਵੇਖਦਾ ਤਾਂ ਸਾਏ ਦੇ ਵਿੱਚ ਇੱਕ ਹੋਰ ਆਵਾਜ਼ ਆਉਂਦੀ ਹੈ ਕਿ ਜਿਸ ਨੂੰ ਤੂੰ ਰੋਸ਼ਨੀ ਦੇ ਵਿੱਚ ਵੇਖਿਆ, ਉਹ ਸੱਚ ਨਹੀਂ ਸੀ, ਸੱਚ ਤਾਂ ਸਿਰਫ ਹਨੇਰੇ ਦੇ ਵਿੱਚ ਹੁੰਦਾ। ਜਦੋਂ ਇਹ ਗੱਲ ਸੁਣਦਾ ਤਾਂ ਉਹਨੂੰ ਆਵਾਜ਼ ਐਂ ਲੱਗਦਾ ਵੀ ਕਿਸੇ ਮੇਰੇ ਦੋਸਤ ਮਿੱਤਰ ਦੀ ਹੈ। ਤਾਂ ਉਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਰਿਲੈਕਸ ਫੀਲ ਕਰਦਾ ਅਤੇ ਫਿਰ ਉਹ ਸਾਏ ਵੱਲ ਵੱਧਦਾ ਤਾਂ ਉਹਦੇ ਦੋਸਤ ਉੱਥੇ ਖੜ੍ਹੇ ਹੁੰਦੇ ਆ ਅਤੇ ਉਹ ਉਹਦੇ ਨਾਲ ਮਜ਼ਾਕ ਕਰ ਰਹੇ ਹੁੰਦੇ ਆ। ਸੋ ਦੋਸਤੋ, ਇਹ ਕਹਾਣੀ ਤਾਂ ਸਿਰਫ ਇੱਕ ਐਂਟਰਟੇਨਮੈਂਟ ਲਈ ਬਣਾਈ ਗਈ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਅਤੇ ਜੇਕਰ ਇਹੋ ਜਿਹੀਆਂ ਡਰਾਉਣੀਆਂ ਕਹਾਣੀਆਂ ਤੁਹਾਨੂੰ ਵੀ ਪਸੰਦ ਨੇ ਤਾਂ ਜ਼ਰੂਰ ਕਮੈਂਟ ਕਰਿਆ ਕਰੋ ਅਤੇ ਆਪਾਂ ਹੋਰ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਕਹਾਣੀਆਂ ਲੈ ਕੇ ਆਵਾਂਗੇ। ਧੰਨਵਾਦ।